ਹੋਏ ਸੀਗੇ ਮੋਤੇ ਪੂਤੇ ਜੇ।
ਹਾਂ, ਹੁਣ
ਇਹਨਾਂ ਨੂੰ ਕੋਈ ਦੱਸਣ ਲੱਗ ਗਿਆ। ਕਹਿੰਦਾ ਵੀਰੇ, ਇਹ ਤਾਂ ਫੇਰ ਅਖੰਡ ਪਾਠ ਰਖਾ ਤਾ। ਕਹਿੰਦਾ ਇੱਕ ਦਿਨ ਐਂ ਵੀ ਦੇਖ ਲਿਆ, ਕਹਿੰਦਾ ਸੰਸਕਾਰ ਕਰਕੇ ਆਓ, ਕਹਿੰਦਾ ਫਟਾਫਟ ਸੁਖਮਨੀ ਸਾਹਿਬ ਦਾ ਭੋਗ ਪਾਓ ਜੀ, ਰਿਸ਼ਤੇਦਾਰ ਆਏ ਹੋਏ ਆ, ਕੰਮ ਨਿਬੇੜੋ।
ਯਾਰ, ਉੱਥੇ ਬਨੂੜ ਕੋਲ ਇੱਕ ਬੰਦੇ ਨੇ ਪਤਾ ਨਹੀਂ ਕਿਹੜੇ ਬਾਬੇ ਦਾ ਨਾਮ ਲਿੱਤਾ ਵਾ ਤਾ। ਉਹਨਾਂ ਨੇ ਇਹੀ ਕੰਮ ਕਰਿਆ। ਜਿੱਦਣ ਸੰਸਕਾਰ ਕਰਿਆ, ਉਦਣ ਹੀ ਭੋਗ ਪਾਤਾ ਜੀ।
ਉਦਣ ਹੀ, ਹਾਂ, ਇੰਨੀ। ਆਹੋ, ਬੰਦਾ ਖਤਮ। ਚੱਲ ਮੇਰੇ ਭਾਈ।
ਹਾਂ ਜੀ, ਹਾਂ।
ਅਗਲੀ ਕੁੱਤੇ ਬਿੱਲੇ ਦੀ ਜੂਨ ਇਕਲਾ ਆ ਆਉਂਦਾ। ਨਹੀਂ ਹੈਗਾ। ਹਾਂ।
ਮੇਰਾ ਸੰਸਕਾਰ ਕਰੋ, ਮੇਰੀ ਖੇਤਾਂ 'ਚ ਲਿਜਾ ਕੇ ਮੇਰਾ
ਹਾਏ ਹਾਏ ਹਾਏ। ਤੇਰੀ ਫਿਰ ਆਪਾਂ ਦੇਖ ਕੇ ਚੱਲਦੇ ਆਂ ਅੱਜ ਮੜੀ। ਜੈ ਜੈਕਾਰ ਹੈ ਬਾਬਾ ਜੀ। ਹਾਂ।
ਕਿਹਨੂੰ ਕਿਹਾ?
ਹਾਂ।
ਖੇਤਾਂ 'ਚ ਕਰਿਓ ਬਸ।